ਕੀ ਨਾਮ ਆਪਣਾ, ਕੀ ਕਿਹੜੀ ਦੁਕਾਨ ਆ ਔਰ ਕੀ
ਸਰ ਸਰ, ਮੇਰਾ ਨਾਮ ਵਿਜੇ ਕਪੂਰ ਹੈ। ਸਾਡੀ ਦੁਕਾਨ ਹੈ ਲਾਇਬ੍ਰੇਰੀ ਰੋਡ ਦੇ ਉੱਤੇ ਕਪੂਰ ਇਲੈਕਟ੍ਰੋਨਿਕਸ। ਕਸਟਮਰ ਸਵੇਰੇ ਆਇਆ ਸੀਗਾ, ਉਹਨੇ ਇੱਕ ਹੋਮ ਥੀਏਟਰ ਲਿੱਤਾ, ਇੱਕ ਇੰਡਕਸ਼ਨ ਲਿੱਤਾ ਸੀ। 13,450 ਰੁਪਏ ਦਾ ਸਮਾਨ ਹੈ। ਕਹਿੰਦਾ ਸੀ ਮੈਂ ਮੋਟਰਸਾਈਕਲ ਬੰਨ ਕੇ ਪੇਮੈਂਟ ਦਿੰਦਾ, ਬਾਅਦ ਚ ਕਿੱਕ ਮਾਰ ਕੇ ਦੌੜ ਗਿਆ, ਪੈਸੇ ਨਹੀਂ ਦੇ ਗਿਆ।
ਤੇ ਕਿੱਦਾਂ ਦਾ ਹੁਲੀਆ ਸੀ ਉਹਦਾ ਔਰ ਕਾਹਦੇ ਤੇ ਆਇਆ ਸੀ?
ਇੱਕ ਸਰਦਾਰ ਜੀ ਸਨ, ਉਮਰ ਕੋਈ ਸੀਗੀ ਉਹਨਾਂ ਦੀ 50 ਤੋਂ 60 ਸਾਲ ਦੇ ਵਿੱਚ ਵਿੱਚ, ਤੇ ਦਾੜੀ ਨੂੰ ਠਾਠੀ ਬੰਨੀ ਸੀ ਉਹਨੇ।
ਕਾਹਦੇ ਤੇ ਆਇਆ ਸੀ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ?
ਪਲਸਰ।
ਪਲਸਰ। ਦੇਖਿਆ ਕਿਹੜੇ ਰੰਗ ਦਾ, ਨੰਬਰ ਦੇਖਿਆ ਕੋਈ ਉਹਦਾ?
ਨਹੀਂ ਜੀ, ਨੰਬਰ ਨਹੀਂ ਨੋਟ ਕੀਤਾ ਜੀ।
ਕੋਈ ਕੈਮਰਾ ਨਹੀਂ ਹੈਗਾ ਇੱਥੇ?
ਸਰ, ਉਸ ਵੇਲੇ ਲਾਈਟ ਵਗੈਰਾ ਗਈ ਦੀ ਸੀਗੀ।
ਲਾਈਟ ਗਈ ਸੀ, ਕੈਮਰੇ ਔਨ ਨਹੀਂ ਸੀ?
ਹਾਂਜੀ, ਹਾਂ।
ਤੇ ਕਿੰਨੇ ਕੁ ਦਾ ਸਮਾਨ ਸੀ ਉਹ?
13,450 ਰੁਪਏ ਦਾ।
ਕੀ ਕੀ ਸੀ?
ਇੱਕ ਹੋਮ ਥੀਏਟਰ ਸੀਗਾ, ਇੱਕ ਇੰਡਕਸ਼ਨ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਇਹਦੀ ਕੋਈ?
ਹਾਂਜੀ।
ਕੰਪਲੇਂਟ ਕੀਤੀ ਕਿਤੇ?
ਉਹ 112 ਨੰਬਰ ਪਹਿਲੇ ਕੰਟਰੋਲ ਰੂਮ 'ਚ ਲਿਖਾਇਆ ਸੀ ਤੇ 112 ਨੰਬਰ ਵਾਲੇ ਆਏ ਸੀ, ਪੁੱਛ ਕੇ ਚਲੇ ਗਏ ਨੇ। ਉਹ ਚੱਲੇ ਆ ਪੁਲਿਸ ਸਟੇਸ਼ਨ ਲਿਖਾਉਣ ਵਾਸਤੇ।